ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ, ਰਾਜੀ ਖੁਸ਼ੀ? ਸਵਾਗਤ ਹੈ ਤੁਹਾਡਾ noor vlog ਚੈਨਲ ਤੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਇੱਥੇ ਮੈਂ ਲੱਗੀ ਸੀ ਸੂਟ ਪੇਂਟ ਕਰਨਾ ਸੀਗਾ, ਯਾਨੀ ਉਹ 'ਤੇ ਮਾਰਕ ਵਗੈਰਾ ਲੱਗੀ ਸੀ ਲਗਾਉਣ, ਯਾਨੀ ਜਿਹੜੇ ਘੇਰੇ ਦੀ ਹੈ ਨਾ ਹੁੰਦੀ ਆ ਆਪਣੀ, ਵੀ ਘੇਰਾ ਕਿੰਨਾ ਰੱਖਣਾ ਹੈ ਨਾ, ਜਾਂ ਫਿਰ ਉਹਦੀ ਲੈਂਥ ਦੇ ਅਕੋਰਡਿੰਗ ਹੈ ਨਾ, ਉਹ ਮੈਂ ਲੱਗੀ ਸੀ ਇੱਥੇ ਮਾਰਕ ਕਰਨ ਹੈ ਨਾ। ਕੋਈ ਵੀ ਚੀਜ਼ ਆਪਾਂ ਚਾਹੇ ਵਰਕ ਕਰਦੇ ਹਾਂ ਜਾਂ ਫਿਰ ਪੇਂਟ ਕਰਦੇ ਹਾਂ ਹੈ ਨਾ, ਇਹ ਚੀਜ਼ ਜਿਹੜੀ ਮੇਜਰਮੈਂਟ ਹੋਣਾ ਹੈ ਨਾ ਜ਼ਰੂਰੀ ਹੈਗਾ। ਉਹਦੇ ਨਾਲ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਕਿੰਨੇ ਜਗ੍ਹਾ ਦੇ ਵਿੱਚ ਆਪਾਂ ਨੇ ਪੇਂਟ ਕਰਨਾ, ਜਾਂ ਹੈ ਨਾ ਉਹਦਾ ਜਿਹੜਾ ਅੱਧ ਆ ਹੈ ਨਾ ਉਹਦੇ ਵਿੱਚ ਵਿੱਚ ਜਿਹੜਾ ਪੇਂਟ ਆ ਵੀ ਆਵੇ ਹੈ ਨਾ, ਇੱਧਰ ਉੱਧਰ ਨਾ ਜਾਵੇ। ਬਸ ਮੈਂ ਉਹੀ ਲੱਗੀ ਸੀਗੀ ਨਿਸ਼ਾਨੀਆਂ ਲਾਉਣ ਲਾਉਣ ਅਤੇ ਘੇਰੇ ਦੇ ਹਿਸਾਬ ਨਾਲ ਨਿਸ਼ਾਨੀਆਂ ਲਗਾ ਕੇ ਬਸ ਮੈਂ ਦੋ ਦੋ ਇੰਚ ਦਾ ਜਿਹੜਾ ਮਾਰਕ ਆ ਉਹ ਛੱਡ ਕੇ ਉਹਦੇ ਅੰਦਰ ਅੰਦਰ ਲੱਗੀ ਸੀਗੀ ਮੈਂ ਲਗਾਉਣ। ਮੈਂ ਕਿਹਾ ਘੇਰੇ ਦੇ ਅਕੋਰਡਿੰਗ ਆਪੇ ਵੀ ਰੱਖ ਲੈਣਗੇ ਵੀ ਕਿੰਨਾ ਕੁ ਉਹਨਾਂ ਦਾ ਘੇਰਾ ਉਹਨਾਂ ਨੇ ਰੱਖਣਾ ਹੋਇਆ, ਵੀ ਆਪਾਂ ਜਿਹੜਾ ਫਲਾਵਰ ਆਪਾਂ ਵੀ ਬੇਕਾਰ ਹੀ ਵੀ ਹੈ ਨਾ ਛਾਪ ਦਿੰਦੇ ਆਂਗੇ। ਇਹ ਨੂਰ ਦੀ ਮੈਡਮ ਦਾ ਸੀਗਾ ਸੂਟ, ਤਾਂ ਉਹ ਮੇਰੇ ਕੋਲੇ ਕੋਲੇ ਫਿਰ ਰਹੀ ਸੀ ਉਹ। ਅਤੇ ਇਸ ਤੋਂ ਪਹਿਲਾਂ ਬਸ ਮੇਰੇ ਤੋਂ ਕੋਈ ਬਲੌਗ ਆ ਜਿਹੜਾ ਸ਼ੂਟ ਨਹੀਂ ਹੋਇਆ। ਅੱਜ ਵੀ ਦੋ ਤਿੰਨ ਕੁ ਕਲਿੱਪਾਂ ਸੀਗੀਆਂ ਜਿਹੜੀਆਂ ਮੈਂ ਇਸ ਵੀਡੀਓ ਦੇ ਵਿੱਚ ਹੈ ਨਾ ਐਡ ਕਰੂੰਗੀ। ਬਾਕੀ ਜਿਹੜੀਆਂ ਕਲਿੱਪਾਂ ਨੇ ਉਹ ਹੈਗੀਆਂ ਨੇ ਨੈਕਸਟ ਡੇ ਦੀਆਂ, ਵੀ ਜਿੰਨਾ ਕੁ ਅੱਜ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ noor vlog ਚੈਨਲ ਤੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਚਾਹ ਵਗੈਰਾ ਪੀ ਲਈ ਆਪਾਂ ਨੇ। ਮੈਂ ਲੱਗੀ ਸੀ ਸੂਟ ਪੇਂਟ ਕਰਨ, ਬਸ ਅੱਡੇ ਤੇ ਆਪਾਂ ਨੇ ਜੜ ਕੇ ਰੱਖ ਲਿਆ। ਦੇਖੋ, ਕਲਰ ਦਾ ਬਾਕਸ ਸੀ ਮੈਂ ਕੋਲੇ ਰੱਖਿਆ ਤੇ ਹੁਣ ਮੈਂ ਲੱਗੀ ਹਾਂ ਪੇਂਟ ਕਰਨ ਹਨਾ ਸੂਟ। ਤੇ ਜਿੱਦਾਂ ਦਾ ਵੀ ਹੋਊਗਾ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ, ਮਾੜਾ ਚੰਗਾ ਨਾ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਹੋਇਆ। ਸ਼ੁਰੂਆਤ ਮੈਂ ਕਰਨ ਲੱਗੀ ਹਾਂ ਤੇ ਬਸ ਜਿੰਨਾ ਕੁ ਅੱਜ ਪੇਂਟ ਹੋਊਗਾ ਤੇ ਅੱਜ ਮੈਂ ਤੁਹਾਨੂੰ ਦੱਸੂ। ਇਹ ਹੈਗਾ ਆਪਣੀ ਨੂਰ ਦੀ ਮੈਡਮ ਦਾ ਸੂਟ ਤੇ ਉਹਨਾਂ ਨੇ ਬਸ ਕਿਹਾ ਸੀਗਾ ਵੀ ਮੈਨੂੰ ਕਰਕੇ ਦਿਓ, ਬਸ ਆਪਣੀ ਨੂਰ ਨੂੰ ਇੱਦਾਂ ਹੋ ਗਿਆ ਨਾ ਵੀ ਕਰਕੇ ਦਿਓ ਮੇਰੀ ਮੈਡਮ ਨੇ ਮੈਡਮ ਨੂੰ ਸੂਟ। ਮੈਂ ਕਿਹਾ ਚਲੋ ਆਪਾਂ ਲਿਆ ਕੇ ਆਪਾਂ ਕਰ ਦਿੰਦੇ ਹਾਂ। ਤੇ ਡਿਜ਼ਾਈਨ ਬਸ ਮੈਂ ਮੋਟਾ ਮੋਟਾ ਜਿਹਾ ਛਾਪ ਲਿਆ, ਮੈਂ ਟਰੇਸ ਵਗੈਰਾ ਨਹੀਂ ਲਾਉਂਦੀ, ਬਸ ਇਹ ਫਲਾਵਰ ਦੇ ਮਾਰਕ ਨੇ ਆਪਾਂ ਨੇ ਜਿਹੜੇ ਉਹ ਕਰ ਰਿਹਾ। ਦੇਖੋ, ਨੂਰ ਪਹਿਲਾਂ ਮੇਰੇ ਨਾਲ ਰੁੱਸ ਕੇ ਚਲੇ ਗਿਆ ਸੀਗਾ, ਇਹਦੇ ਨਾਲ ਪਾਣੀ ਡੁੱਲ ਗਿਆ, ਮੈਂ ਇਹਨੂੰ ਘੂਰਤਾ। ਗਲਾਸ ਰੱਖੇ ਹੋਏ ਸੀ ਬਰੱਸ਼ ਵਾਲੇ ਹਨਾ, ਇਹਨੇ ਵਿੱਚ ਪੈਰ ਮਾਰਿਆ ਆਪਣਾ, ਬਸ ਇੰਨੀ ਦੇਰ ਰੁੱਸ ਗਈ ਮੇਰੇ ਨਾਲ, ਗੁੱਸੇ ਹੋ ਗਿਆ ਨਾ। ਆ ਦੇਖੋ, ਹੁਣ ਇਹ ਰੁੱਸੇ ਖੜਾ ਮੇਰੇ ਨਾਲ। ਚਲੋ ਜੀ, ਆਪਾਂ ਕਰਦੇ ਆ ਸੂਟ ਪੇਂਟ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਮੈਂ ਜਿੰਨਾ ਵੀ ਅੱਜ ਪੂਰਾ ਹੋਇਆ, ਜਿੰਨਾ ਕੁ ਹੋਇਆ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਤੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਤੇ ਇਦਾਂ ਹੀ ਆਪਦਾ ਜਿਹੜਾ ਸਪੋਰਟ ਆਪਣੇ ਨਾਲ ਬਣਾਈ ਰੱਖਿਓ। ਚਲੋ ਜੀ।
ਲਓ ਜੀ, ਆਹ ਫਲਾਵਰ ਮੈਂ ਇੰਨੇ ਬਣਾ ਲਏ ਨੇਗੇ ਤੇ ਇੱਧਰ ਬੇਟੀ ਲੱਗੀ ਹੈਗੀ ਸਬਜ਼ੀ ਕੱਟਣ। ਇਹਨੂੰ ਮੈਂ ਲਾਇਆ, ਮੈਂ ਕਿਹਾ ਤੂੰ ਸਬਜ਼ੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ noor vlog ਚੈਨਲ ਤੇ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਬਲੌਗ ਲੱਗਿਆ ਮੈਂ ਦੁਪਹਿਰ ਤੋਂ ਸ਼ੁਰੂ ਕਰਨ ਬਸ, ਤੇ ਹੁਣ ਹੋਇਆ ਫ੍ਰੀ। ਪਹਿਲਾਂ ਮੈਂ ਕੇਸੀ ਨਹਾਤੀ ਹੈ ਨਾ, ਵਾਲ ਵੂਲ ਧੋਤੇ ਆਪਦੇ, ਅੱਜ ਸ਼ੁੱਕਰਵਾਰ ਸੀ। ਤੇ ਇੱਧਰ ਨੂਰ ਲੱਗੀ ਆਪਣੇ ਅੰਦਰ ਮਸਤੀ ਕਰਨ ਤੇ ਵੱਡੀ ਬੇਟੀ ਨੂੰ ਲਾਇਆ ਮੈਂ ਪ੍ਰੈਸ ਕਰਨ। ਇਹ ਸੂਟ ਦੀ ਕਰਨੀ ਅੱਜ ਕਟਿੰਗ, ਹੈਗਾ ਤਾਂ ਕਾਟਨ ਦੀ ਆ, ਪਰ ਹਨਾ ਬਲ ਜੇ ਪੈ ਜਦੋਂ ਟੈ ਲੱਗੀ ਹੁੰਦੀ ਆ ਨਾ, ਬਲ ਪੈ ਜਾਂਦੇ ਆ।
ਅਤੇ ਇੱਕ ਹੋਰ ਸੂਟ ਕੱਟਿਆ ਪਿਆ, ਉਹਨਾਂ ਦੋਨਾਂ ਦੀ ਕਰਨੀ ਆ ਮੈਂ ਸਟਿਚਿੰਗ। ਅਤੇ ਕੱਲ੍ਹ ਲੱਗ ਗਈ ਸੀਗੀ ਸੂਟ ਪੇਂਟ ਕਰਨ, ਤਾਂ ਕਰਕੇ ਮੇਰੇ ਤੋਂ ਸਿਲਾਈ ਦਾ ਕੰਮ ਆ ਜਿਹੜਾ ਨਹੀਂ ਹੋਇਆ ਹੈਗਾ। ਅਤੇ ਦਿਨਾਂ ਦਾ ਬਹੁਤ ਹੈ ਨਾ ਵਧੀਆ ਫਰਕ ਪੈ ਗਿਆ, ਹੁਣ ਤਾਂ ਕੰਮ ਜਿਹਾ ਨਿਬੜਨ ਲੱਗ ਗਿਆ ਹੈ ਨਾ। ਇੱਦਾਂ ਹੋ ਗਿਆ ਵੀ ਚਲੋ ਵਧੀਆ ਆਪਣਾ ਕੰਮ ਆ ਜਿਹੜਾ ਨਿਬੜ ਜਾਂਦਾ ਹੈਗਾ। ਅਤੇ ਬਹੁਤ ਮੇਰੇ ਭੈਣਾਂ ਕਹਿ ਦਿੰਦੀਆਂ ਨੇ ਹੈ ਨਾ ਵੀ ਦਿਨ ਵੱਡੇ ਵੱਡੇ ਨੇ, ਵੀ ਲੰਘਦੇ ਨਹੀਂ ਜਾਂ ਕਿਵੇਂ ਹੈ ਨਾ, ਪਰ ਮੈਨੂੰ ਇੱਦਾਂ ਲੱਗਦਾ ਵੀ ਵਧੀਆ ਹੈ ਨਾ, ਵੱਡੇ ਦਿਨ ਹੋ ਗਏ, ਆਪਣਾ ਕੰਮ ਕੋਈ ਨਾ ਕੋਈ ਨਾ ਵਧੀਆ ਨਿਬੜ ਜਾਂਦਾ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਸੂਟ ਜਿਹੜਾ ਮੈਂ ਪੇਂਟ ਕੀਤਾ ਨਾ, ਵੀ ਕਿੰਨਾ ਕੁ ਆਪਣਾ ਹੋਇਆ ਅਤੇ ਕਿੰਨਾ ਕੁ ਇਹਦਾ ਕੰਮ ਆ ਜਿਹੜਾ ਰਹਿੰਦਾ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਜਿਹੜਾ ਸੂਟ ਆ ਇਹ ਪੇਂਟ ਕਿੱਦਾਂ ਦਾ ਹੋਇਆ। ਅਤੇ ਸ਼ੋਰਟਸ ਤਾਂ ਮੈਂ ਪਹਿਲਾਂ ਇਹਦੇ ਪਾ ਚੁੱਕੀ ਹਾਂ ਹੈ ਨਾ, ਅਤੇ ਸ਼ੋਰਟਸ ਤਾਂ ਮੈਂ ਪਹਿਲਾਂ ਇਹਦੇ ਪਾਏ ਨੇ, ਪਰ ਫੁੱਲ ਜਿੰਨਾ ਤਿਆਰ ਹੋਇਆ ਗਾ ਨਾ ਉਹਦੀ ਨਹੀਂ ਸ਼ੋਰਟਸ ਕੋਈ ਵੀ ਮੈਂ ਪਾਇਆ। ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਕਿਵੇਂ ਦਾ ਬਣਿਆ ਸੂਟ ਇਹ।
ਹਾਂਜੀ, ਆਹ ਵਾ ਆਪਣਾ ਸੂਟ, ਇਹ ਹੈਗਾ ਘੇਰੇ ਦੇ ਜਾਣੀ ਵਿਚਕਾਰਲੀ ਸਾਈਡ ਆਊਗਾ ਜਿਹੜਾ ਇਹ ਫਲਾਵਰ ਹੈਗਾ, ਵੱਡਾ ਸਾਰਾ ਬੰਚ ਆ ਜਿਹੜਾ ਬਣਿਆ ਹੋਇਆ। ਅਤੇ ਇੱਦਾਂ ਦੀ ਲੁੱਕ ਆ ਜਿਹੜੀ ਇਹਦੀ ਆਈ ਹੈਗੀ। ਅਤੇ ਪਿਸਤਾ ਜਾਂ ਲਾਈਟ ਜਾਂ ਪਿਸਤਾ ਜਿਹਾ ਸ਼ੇਡ ਆ ਜਿਹੜਾ ਸੂਟ ਦਾ ਹੈਗਾ ਇਹ।
ਦੇਖੋ ਨੂਰ ਦੀ ਲੁੱਕ ਦੇਖੋ, ਅੱਜ ਨੂਰ ਨੇ ਪਾਇਆ ਪਲਾਜ਼ਾ ਸੂਟ, ਡਾਕਟਰ ਨਹੀਂ ਬਣੀ ਬੈਠੀ ਆ ਸਾਡੇ ਉਰੇ, ਡਾਕਟਰ ਨਹੀਂ ਆ ਇੱਕ। ਅਤੇ ਹੁਣ ਤਾਂ ਮੈਂ ਕਿਹਾ ਅੱਜ ਆਪਣੀ ਡਾਕਟਰ ਨਹੀਂ ਬਣੀ ਹੈ ਨਾ ਨੂਰ। ਦੇਖੋ ਜੀ, ਅਤੇ ਵੱਡੀ ਬੇਟੀ ਕਰ ਰਹੀ ਹੈ ਉਧਰ ਪ੍ਰੈਸ। ਅਤੇ ਚਲੋ ਜੀ, ਆਪਾਂ ਕਰਦੇ ਹਾਂ ਸੂਟ ਸਿਲਾਈ। ਮੈਂ ਮਸ਼ੀਨ ਅੱਜ ਬਾਹਰ ਲੈ ਕੇ ਆਉਣੀ ਆ ਕੱਢ ਕੇ, ਅੰਦਰ ਨਾ ਬਹੁਤ ਹੁਣ ਤਾਂ ਐਂ ਲੱਗਦਾ ਵੀ ਅੱਗੇ ਤਾਂ ਠੰਡ ਸੀਗੀ ਤਾਂ ਕਰਕੇ ਅੰਦਰ ਰੱਖੀ ਹੋਈ ਸੀ, ਪਰ ਹੁਣ ਆਪਾਂ ਬਾਹਰ ਹੀ ਲੈ ਕੇ ਆਉਂਦੇ, ਇੱਥੇ ਇੱਧਰਲੀ ਸਾਈਡ ਆਪਾਂ ਰੱਖ ਲਾਂਗੇ ਮਸ਼ੀਨ ਆਪਣੀ।
ਹਾਂਜੀ, ਇੱਥੇ ਮੈਂ ਲੱਗੀ ਸੀ ਮਸ਼ੀਨ ਹੈ ਨਾ ਬਾਹਰ ਕੱਢਣ ਹੈ ਨਾ। ਇੱਥੇ ਪਹਿਲਾਂ ਤਾਂ ਠੰਡ ਸੀਗੀ ਬਾਹਰਲੀ ਸਾਈਡ ਹੈ ਨਾ ਬਰਾਂਡੇ 'ਚ, ਅਤੇ ਉਹਦੇ ਠੰਡ ਲੱਗਦੀ ਸੀ, ਫਿਰ ਮੈਂ ਚੱਕ ਕੇ ਅੰਦਰ ਰੱਖ ਲਈ ਸੀ। ਪਰ ਹੁਣ ਉੱਥੇ ਮੈਨੂੰ ਹਨੇਰਾ ਨਾ ਬਹੁਤ ਜ਼ਿਆਦਾ ਮਹਿਸੂਸ ਹੁੰਦਾ। ਅੱਗੇ ਤਾਂ ਬਲਬ ਵਗੈਰਾ ਲਾ ਲੈਂਦੀ ਸੀ, ਪਰ ਹੁਣ ਇੰਨਾ ਝੰਜਟ ਜਿਹਾ ਕਰਨਾ ਨਾ ਔਖਾ ਲੱਗਦਾ ਗਾ। ਅਤੇ ਹੁਣ ਮੈਂ ਸੋਚਿਆ ਵੀ ਚਲੋ ਆਪਾਂ ਮਸ਼ੀਨ ਆ ਜਿਹੜੀ ਬਾਹਰ ਹੀ ਰੱਖ ਲੈਂਦੇ ਹਾਂ, ਵੀ ਨਾਲੇ ਤਾਂ ਆਪਣਾ ਇੱਥੇ ਚਾਨਣਾ, ਬਾਕੀ ਹਵਾ ਹੈ ਨਾ ਆਉਂਦੀ ਆ। ਕਈ ਵਾਰੀ ਵੀ ਪੱਖੇ ਵਗੈਰਾ ਦੀ ਵੀ ਇੰਨੀ ਖਾਸ ਲੋੜ ਨਹੀਂ ਪੈਂਦੀ ਹੈ ਨਾ, ਵੀ ਜਾਲੀਆਂ ਨੇ, ਇਹਦੇ ਵਿੱਚ ਦੀ ਹਵਾ ਬਹੁਤ ਸੋਹਣੀ ਆਉਂਦੀ ਹੈ, ਵੀ ਆਪਾਂ ਇੱਥੇ ਬਾਹਰ ਰੱਖ ਲੈਂਦੇ ਹੈਗੇ। ਅਤੇ ਜਿਹੜੀ ਇਹ ਮਸ਼ੀਨ ਆ, ਇਹ ਤਕਰੀਬਨ ਮੈਨੂੰ ਸੱਤ ਅੱਠ ਦਿਨ ਹੋ ਗਏ ਆਰਾਮ ਨਾਲ, ਇੱਦੋਂ ਵੀ ਸ਼ਾਇਦ ਦੋ ਦਿਨ ਜ਼ਿਆਦਾ ਹੀ ਹੋਣਗੇ। ਅਤੇ ਮੈਂ ਮਸ਼ੀਨ ਬਿਲਕੁਲ ਵੀ ਨਹੀਂ ਸੀ ਚਲਾਈ ਹੈਗੀ। ਘਰੇ ਥੋੜ੍ਹੀ ਜਿਹੀ ਹੈ ਨਾ ਪ੍ਰੋਬਲਮ ਜਿਹੀ ਹੋਣ ਕਰਕੇ ਨਾ ਕੋਈ ਵੀ ਜਿਹੜੇ ਬਲੋਗ ਆ, ਤਾਂ ਹੀ ਕਰਕੇ ਮੇਰਾ ਜਿਹੜਾ ਬਲੋਗ ਆ ਮੈਂ ਨਹੀਂ ਸੀਗੀ ਪਾ ਸਕੀ ਹੈਗੀ। ਵਿੱਚ ਦੀ ਜਿਹੜੇ ਬਲੋਗ ਨੇ ਮੇਰੇ ਮਿਸ ਹੋ ਗਏ ਸੀਗੇ, ਅਤੇ ਤਾਂ ਕਰਕੇ ਮੈਂ ਨਾ ਤਾਂ ਮੇਰਾ ਉਹ ਮਸ਼ੀਨ ਦਾ ਕੰਮ ਹੋਇਆ, ਨਾ ਹੀ ਮੇਰੇ ਤੋਂ ਕੋਈ ਬਲੋਗ ਵਗੈਰਾ ਬਣਿਆ ਅਤੇ ਨਾ ਹੀ ਮੈਂ ਪਾਇਆ ਹੈ ਨਾ। ਬਸ ਇੱਥੇ ਮੈਂ ਲੱਗੀ ਸੀ ਮਸ਼ੀਨ, ਮੈਂ ਕਿਹਾ ਚਲੋ ਪਹਿਲਾਂ ਬਾਹਰ ਲਈਏ, ਫਿਰ ਇਹਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ ਸਾਰੀ, ਕਿਉਂਕਿ ਗਰਦਾ ਜਿਹਾ ਪੈ ਹੀ ਜਾਂਦਾ ਹੈ ਨਾ। ਜਦੋਂ ਆਪਾਂ ਚੀਜ਼ ਚਲਾਉਂਦੇ ਹਾਂ ਫਿਰ ਤਾਂ ਆਪਾਂ ਨਾਲ ਦੀ ਨਾਲ ਡੇਲੀ ਵਾਂਗੂ ਸਾਫ਼ ਕਰਦੇ ਰਹਿੰਦੇ ਹਾਂ, ਓਇਲਿੰਗ ਵਗੈਰਾ ਕਰਦੇ ਰਹਿੰਦੇ ਹਾਂ। ਅਤੇ ਪਰ ਜਦੋਂ ਆਪਾਂ ਨਾ ਚਲਾਈਏ ਫਿਰ ਉਹ ਸਾਫ਼ ਵੀ ਨਹੀਂ ਚੀਜ਼ ਹੈ ਨਾ ਹੁੰਦੀ ਹੈਗੀ। ਬਸ ਮੋਟਾ ਮੋਟਾ ਝਾੜੂ ਵਗੈਰਾ ਲਾ ਦਿੰਦੇ ਸੀਗੇ। ਅਤੇ ਬਸ ਇੱਥੇ ਮੈਂ ਕਿਹਾ ਚੰਗੀ ਤਰ੍ਹਾਂ ਆਪਾਂ ਮਸ਼ੀਨ ਨੂੰ ਸਾਫ਼ ਕਰ ਦਈਏ। ਬਾਕੀ ਉੱਥੇ ਅੰਦਰ ਨਾ ਗਰਦਾ ਜਿਹਾ ਵੀ ਇੰਨਾ ਪਿਆ ਹੋਇਆ ਦਿਸਦਾ ਵੀ ਨਹੀਂ ਸੀ, ਹਨੇਰਾ ਪੈਂਦਾ ਸੀ ਨਾ। ਅਤੇ ਹੁਣ ਜਦੋਂ ਆਪਾਂ ਮਸ਼ੀਨ ਬਾਹਰ ਕੱਢ ਕੇ ਲੈ ਕੇ ਆਏ ਤਾਂ ਬਹੁਤ ਜ਼ਿਆਦਾ ਐਂ ਲੱਗਦਾ ਸੀ ਵੀ ਜਿਵੇਂ ਗਰਦੇ ਨਾਲ ਭਰੀ ਪਈ ਆ, ਵੀ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਆਪਾਂ ਨੇ ਜਿਹੜੀ ਇਹ ਮਸ਼ੀਨ ਆ ਨਹੀਂ ਚਲਾਈ ਹੈਗੀ। ਅਤੇ ਬਸ ਹੁਣ ਨਾਲ ਦੀ ਨਾਲ ਮੈਂ ਜਿਹੜੀ ਓਇਲਿੰਗ ਆ ਸਾਰੇ, ਜਾਣੀ ਕਿ ਜਿੰਨੇ ਵੀ ਇਹਦੇ ਹੋਲ ਹੁੰਦੇ, ਜਿੰਨੇ ਵੀ ਯਾਨੀ ਕਿ ਮਸ਼ੀਨ ਦੇ ਪੁਰਜੇ ਨੇ, ਸਾਰੇ ਚੱਲਦੇ ਨੇ, ਉਹਨਾਂ 'ਤੇ ਸਾਰੇ 'ਤੇ ਕਰ ਦੂੰਗੀ ਓਇਲਿੰਗ। ਅਤੇ ਤੇਲ ਹੀ ਹੁੰਦਾ ਹੈ ਨਾ, ਜਿੰਨਾ ਆਪਾਂ ਮਸ਼ੀਨ ਦੀ ਕੇਅਰ ਕਰਾਂਗੇ, ਇਹਨਾਂ ਦੀ ਸੰਭਾਈ ਕਰਾਂਗੇ, ਉਸ ਹਿਸਾਬ ਨਾਲ ਇਹਨਾਂ ਨੇ ਹੈ ਨਾ ਚੱਲਣਾ ਮਸ਼ੀਨ ਵਗੈਰਾ ਨੇ। ਮੇਰੇ ਕੋਲ ਇਹ ਮਸ਼ੀਨ ਮੈਂ ਲੈ ਕੇ ਆਂਦੀ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਹੁਣ ਦੇਖੋ ਚੌਵੀ ਚੱਲ ਰਿਹਾ ਗਾ ਹੈ ਨਾ, ਇੰਨੇ ਸਾਲ ਹੋ ਗਏ ਮੇਰੇ ਕੋਲ ਮਸ਼ੀਨ ਨੂੰ, ਪਰ ਇਹ ਇੱਕ ਵਾਰੀ ਵੀ ਵਧੀਆ ਖਰਾਬ ਨਹੀਂ ਹੋਈ ਹੈਗੀ, ਵੀ ਪੂਰੀ ਵਧੀਆ ਜਿਹੜੀ ਮਸ਼ੀਨ ਆ ਉਹ ਚੱਲ ਰਹੀ ਹੈਗੀ। ਇਹ ਬਹੁਤ ਯਾਨੀ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਰੋਜੀ ਕੰਪਨੀ ਦੀ ਹੈਗੀ ਇਹ ਮਸ਼ੀਨ ਅਤੇ ਇੰਟਰਲੋਕ ਵਾਲੀ ਵੀ ਮੇਰੇ ਕੋਲ ਰੋਜੀ ਕੰਪਨੀ ਦੀ ਹੈਗੀ। ਅਤੇ ਜੇਕਰ ਹੈ ਨਾ ਤੁਸੀਂ ਵੀ ਇੱਦਾਂ ਦੀ ਜਿਹੜੀ ਮਸ਼ੀਨ ਆ ਮੰਗਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਕਮੈਂਟ ਕਰਿਓ, ਮੈਂ ਤੁਹਾਨੂੰ ਦੱਸੂਗੀ ਵੀ ਮੈਂ ਕਿੱਥੋਂ ਮਸ਼ੀਨ ਲੈ ਕੇ ਆਂਦੀ ਸੀ ਹੈ ਨਾ, ਜਾਂ ਫਿਰ ਮੈਨੂੰ ਇਹ ਉਸ ਟਾਈਮ ਕਿੰਨੇ ਦੀ ਮਿਲੀ ਸੀ, ਮੈਂ ਤੁਹਾਨੂੰ ਜ਼ਰੂਰ ਦੱਸੂਗੀ। ਅਤੇ ਬਸ ਇੱਦਾਂ ਹੁੰਦਾ ਨਾ ਵੀ ਚੀਜ਼ ਚੱਲਦੀ ਰਹੇ, ਖਰਾਬ ਨਾ ਹੋਵੇ। ਜਦੋਂ ਡੇਲੀ ਵਾਂਗੂ ਚੀਜ਼ ਖਰਾਬ ਹੁੰਦੀ ਰਹਿੰਦੀ ਤਾਂ ਫਿਰ ਉਹ 'ਤੇ ਹੈ ਨਾ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਜਿਵੇਂ ਕਿ ਮੈਂ ਲੈ ਕੇ ਆਂਦੀ ਸੀ ਕਢਾਈ ਵਾਲੀ ਮਸ਼ੀਨ ਹੈ ਨਾ, ਮੈਂ ਲੈ ਕੇ ਆਂਦੀ ਸੀ ਸੈਕਿੰਡ ਹੈਂਡ, ਉਦੋਂ ਮੈਂ ਲੈ ਆਂਦੀ ਸੀ, ਪਰ ਉਹ ਇੰਨੀ ਜ਼ਿਆਦਾ ਖਰਾਬ ਹੁੰਦੀ ਸੀ ਨਾ, ਇੰਨੀ ਜ਼ਿਆਦਾ, ਮੈਂ ਤੁਹਾਨੂੰ ਦੱਸਾਂ ਵੀ ਉਨੇ 'ਚ ਤਾਂ ਸ਼ਾਇਦ ਮੇਰੀਆਂ ਨਾ ਦੋ ਮਸ਼ੀਨਾਂ ਆ ਜਾਂਦੀਆਂ ਨਵੀਆਂ, ਵੀ ਜਿੰਨੇ ਮੈਂ ਉਹਦੇ 'ਤੇ ਪੈਸੇ ਲਾਤੇ। ਬਸ ਮੈਂ ਇੱਕ ਘੋਲ ਕਰ ਗਈ ਵੀ ਹਾਂ ਮੈਂ ਚਲੋ ਨਵੀਂ ਲਿਆਵਾਂ। ਅਤੇ ਚਲੋ ਜੀ, ਹੁਣ ਤਾਂ ਮੇਰੀ ਸਲਾਹ ਵੀ ਮੇਰਾ ਆਹ ਕੰਮ ਉਹ ਹੋਵੇ ਅਤੇ ਫਿਰ ਮੈਂ ਦੇਖੂੰਗੀ ਨਵੀਂ ਉਹ ਕਰੂੰਗੀ। ਅਤੇ ਮੈਂ ਸੂਟ ਵਗੈਰਾ ਕੱਟ ਕੇ ਅਤੇ ਸਲਵਾਰ ਵੀ ਸਟਿਚ ਕਰ ਲਈ ਸੀਗੀ। ਆਹ ਦੇਖੋ ਨੂਰ ਇਹ ਬੰਨ੍ਹ ਕੇ ਆਈ ਹੈਗੀ ਪੱਗ, ਉੱਧਰੋਂ ਇਹਨਾਂ ਨੂੰ ਸ਼ੌਂਕ ਆ ਪੱਗ ਬੰਨ੍ਹਣ ਦਾ। ਅਤੇ ਆਪਾਂ ਇੱਥੇ ਆਪਣੇ ਬਲੌਗ ਦਾ ਕਰਦੇ ਐਂਡ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।